ਇਹਦੇ ਵਿੱਚ ਸਰ ਇੱਕ ਇਸ ਤਰ੍ਹਾਂ ਵੀ ਇੱਕ ਸਾਡੇ ਅ, ਗੈਰੀ ਉਰਫ ਗੌਰਵ ਜੀ, ਇਹ ਸਾਡੇ ਕਪੂਰਥਲਾ ਨਿਵਾਸੀ ਨੇ। ਇਹ ਸੋਸ਼ਲ ਇਨਫਲੂਐਂਸਰ ਹੈ ਸੋਸ਼ਲ ਮੀਡੀਆ ਤੇ ਔਰ ਇਹ ਆਪਣੇ social media platforms Instagram, Facebook ਜਾਂ ਬਾਕੀ ਜਿੰਨੇ ਵੀ ਪਲੇਟਫਾਰਮ ਉਹਨਾਂ ਦੇ ਉੱਤੇ ਆਪਣੀਆਂ ਇਮੀਗ੍ਰੇਸ਼ਨ ਤੇ ਵਿਦੇਸ਼ ਦੇ ਵਿੱਚ ਸੈਟਲ ਹੋਣ ਸੰਬੰਧੀ ਅ, ਜਾਣਕਾਰੀ ਭਰੀਆਂ ਵੀਡੀਓ ਪਾ ਕੇ ਲੋਕਾਂ ਨੂੰ ਪ੍ਰੇਰਿਤ ਕਰਦੇ ਆ ਤੇ ਉਹਨਾਂ ਵਿੱਚੋਂ ਜਿਹੜਾ ਵੀ ਕੋਈ ਐਜ਼ ਏ ਕਸਟਮਰ ਇਹਨਾਂ ਨਾਲ ਕਰਦਾ, ਉਹਨਾਂ ਨੂੰ ਸਲਾਹ ਦਿੰਦੇ ਆ, ਐਡਵਾਈਸ ਦਿੰਦੇ ਆ ਤੇ ਉਹਦਾ ਇਹ ਜਿੰਨੀ ਵੀ ਬਣਦੀ ਫੀਸ ਉਹਨਾਂ ਤੋਂ ਚਾਰਜ ਕਰਦੇ ਸੀਗੇ। ਤੇ ਬਟ ਇਹਨਾਂ ਦੇ ਨਾਲ ਇਹਨਾਂ ਦੀ ਹੀ ਆਈਡੀ ਸਾਰੇ ਚੈਨਲਾਂ ਤੋਂ ਉਹ ਫੇਕ ਬਣਾ ਕੇ ਕੁਝ ਬੰਦਿਆਂ ਨੇ ਉਹਦਾ ਮਿਸਯੂਜ਼ ਕੀਤਾ ਔਰ ਉਹਨਾਂ ਦੇ ਵਿੱਚ ਆਪਣਾ ਅਕਾਊਂਟ ਨੰਬਰ ਤੇ ਆਪਣੇ ਫੋਨ ਨੰਬਰ ਦੇ ਕੇ ਉਹਦੇ ਤੇ ਠੱਗੀਆਂ ਮਾਰਨੀਆਂ ਸ਼ੁਰੂ ਕਰਤੀਆਂ, ਜਿਸ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਇੱਕ ਦਰਖਾਸਤ ਦਿੱਤੀ ਸੀਗੀ, ਜਿਸ ਦੀ ਪ੍ਰੋਪਰ ਪੜਤਾਲ ਕਰਨ ਤੋਂ ਬਾਅਦ ਮੁਕੱਦਮਾ ਨੰਬਰ ਇੱਕ ਵੀਹ ਸੌ ਚੌਵੀ ਛਿਆਹਠ I T act 'ਚ ਪਰ ਵਾਧਾ ਅ, ਦਰਜ ਕੀਤਾ ਗਿਆ ਸੀਗਾ ਜੀ, ਜਿਸ ਦੇ ਵਿੱਚ ਬਾਅਦ ਦੇ ਵਿੱਚ ਇਹਨਾਂ ਦੇ ਇਹ ਇਹਨਾਂ ਨੂੰ ਧਮਕੀਆਂ ਵਗੈਰਾ ਆਉਂਦੀਆਂ ਰਹੀਆਂ ਤੇ ਉਹਦੇ ਵਿੱਚ ਵੀ ਫਿਰ ਇਹਨਾਂ ਵਿੱਚ ਐਕਸਟੋਰਸ਼ਨ ਦਾ ਤੇ ਕ੍ਰਿਮੀਨਲ ਇੰਟੀਮੀਡੇਸ਼ਨ ਦੇ ਪਰਚਾ ਦਰਜ ਅ, ਵਾਧਾ ਜੁਰਮ ਕੀਤਾ ਗਿਆ ਸੀਗਾ ਜੀ। ਤੇ ਉਸ ਤੇ ਕਰਦੇ ਉਹਦੇ ਅ, ਮੁਕੱਦਮਾ ਦੀ ਤਫਤੀਸ਼ ਕਰਦੇ ਹੋਏ ਸਾਰਾ ਰਿਕਾਰਡ ਪੂਰਤੀ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਪ੍ਰੋਪਰ ਪਰਮਿਸ਼ਨ ਲੈ ਕੇ ਔਰ ਜੱਜ ਸਾਹਿਬ ਤੋਂ ਵਾਰੰਟ ਜਾਰੀ ਕਰਵਾ ਕੇ ਇਹਨਾਂ ਦੇ ਤਿੰਨ ਮੁਕੱ- ਤਿੰਨ ਬੰਦਿਆਂ ਤੇ ਪਰਚਾ ਦਰਜ ਹੋਇਆ ਸੀਗਾ ਜੀ, ਜਿਨ੍ਹਾਂ ਦੇ ਨਾਮ ਸੀਗਾ ਜੀ ਪ੍ਰਸ਼ਾਂਤ ਜੁਰੇਲ ਨਿਵਾਸੀ ਕੰਜੌਲੀ, ਥਾਣਾ ਅ, ਅ, ਸਾਦਾਬਾਦ ਕੋਤਵਾਲੀ, ਜ਼ਿਲ੍ਹਾ ਹਾਥਰਸ, ਤੇ ਇੱਕ ਇਹਨਾਂ ਦੀ ਮਾਤਾ ਸੀਗੀ ਜਸ਼ੋਧਾ ਦੇਵੀ, ਪਤਨੀ ਰਾਜਕੁਮਾਰ ਕੰਜੌਲੀ ਦੀ, ਔਰ ਇੱਕ ਸੱਤਿਆ ਪ੍ਰਕਾਸ਼ ਪੁੱਤਰ ਰਮੇਸ਼ਵਰ ਵਾਸੀ ਗਊਵਸਾ ਹਾਜ਼ਰੀ ਅਲੀਗੜ੍ਹ ਉੱਤਰ ਪ੍ਰਦੇਸ਼ ਦੇ ਸੀਗੇ ਜੀ।
ਜੀ।
ਇਹ ਤਿੰਨ ਬੰਦਿਆਂ ਦੇ ਖਿਲਾਫ ਪਰਚਾ ਦਰਜ ਰਜਿਸਟਰ ਹੋਇਆ ਸੀਗਾ ਤੇ ਪ੍ਰੋਪਰ ਪਰਮਿਸ਼ਨ ਤੋਂ ਬਾਅਦ ਇਹਨਾਂ ਦੇ ਪਿੱਛੇ ਰੇਡ ਕਰਕੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਜੀ। ਟ੍ਰਾਂਜ਼ਿਟ ਰਿਮਾਂਡ ਤੇ ਲਿਆ ਕੇ ਇੱਥੇ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ, ਜਿੱਥੇ ਇਹਨਾਂ ਦੇ ਸਰ ਦੋ ਦਿਨ ਦੇ ਰਿਮਾਂਡ ਤੇ ਸੀਗੇ ਸਾਡੇ ਕੋਲੇ। ਇਹਨਾਂ ਦਾ ਬਾਕੀ ਜਿਹੜੀ ਤਫਤੀਸ਼ ਹੈ ਉਹ ਫਾਈਲ ਦੇ ਉੱਤੇ ਮੁਕੰਮਲ ਹੋ ਚੁੱਕੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਕੋਲੋਂ ਜਿਸ ਨੰਬਰਾਂ ਤੇ ਇਹਨਾਂ ਨੇ ਆਈਡੀ ਵਗੈਰਾ ਬਣਾਈ ਹੋਈ ਸੀਗੀ, ਉਹ ਫੋਨ ਵੀ ਰਿਕਵਰ ਹੋ ਗਏ ਇਹਨਾਂ ਤੋਂ ਤੇ ਹੁਣ ਇਹਨਾਂ ਨੂੰ ਉਹ, ਅ, ਦੁਬਾਰਾ ਜੱਜ ਸਾਹਿਬ ਦੇ ਪੇਸ਼ ਕਰਾ ਕੇ ਜਿਸ ਤਰ੍ਹਾਂ ਦਾ ਵੀ ਰਿਮਾਂਡ ਆਏਗਾ, ਉਸ ਹਿਸਾਬ ਨਾਲ ਇਹਨਾਂ ਨੂੰ ਅ, ਜੇਲ੍ਹੇ ਜਾਂ ਉਹਨਾਂ ਦੇ ਰਿਮਾਂਡ ਤੇ ਲਿਆ ਜਾਏਗਾ ਜੀ।
ਤੀਸਰੇ ਬੰਦਾ ਜਿਹੜਾ ਸੱਤਿਆ ਪ੍ਰਕਾਸ਼ ਹੈ, ਉਹ ਉਹਦੀ
ਉਹਨਾਂ ਤੇ ਵੀ ਉਸ ਜਗ੍ਹਾ ਤੇ ਰੇਡ ਕੀਤੀ ਗਈ ਸੀਗੀ, ਪਰ ਉਹ ਆਪਣੇ ਨਾ ਹੀ ਉਹਨਾਂ ਦਾ ਐਡਰੈਸ ਪ੍ਰੋਪਰ ਹੋਣ ਨਾ ਹੋਣ ਕਾਰਨ ਉਹ ਨਹੀਂ ਪਕੜੇ ਜਾ ਸਕੇ। ਪਰ ਉਹਨਾਂ ਵਾਸਤੇ ਵੀ ਅਸੀਂ ਆਪਣੀ ਟੈਕਨੀਕਲ ਜਿਹੜੀ ਹੈਗੀ ਆ ਟੂਲਸ ਦਾ ਇਸਤੇਮਾਲ ਕਰਕੇ ਜਾਂ ਬਾਕੀ ਹਿਊਮਨ ਇੰਟੈਲੀਜੈਂਸ ਦੇ ਬੇਸ ਦੇ ਉੱਤੇ ਉਹਨਾਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਸਾਈਬਰ ਕ੍ਰਾਈਮ ਨਾ ਹੋਵੇ ਉਹਨਾਂ ਨਾਲ?
ਲੋਕਾਂ ਦਾ ਮੈਸੇਜ ਇਹ ਹੈ ਜੀ, ਸਾਡੇ ਐਸਐਸਪੀ ਸਾਹਿਬ ਗੌਰਵ ਤੂਰਾ ਜੀ ਦੇ ਹੁਕਮ ਅਨੁਸਾਰ ਅ, ਹਰ ਜ਼ਿਲ੍ਹੇ ਦੇ ਵਿੱਚ ਸਾਈਬਰ ਕ੍ਰਾਈਮ ਦਾ ਥਾਣਾ ਖੁੱਲ੍ਹਿਆ ਜੀ। ਤੇ ਇਸ ਤੋਂ ਇਲਾਵਾ ਲੋਕਾਂ ਨੂੰ ਇਹ ਹੈ ਵੀ ਜਿਹੜਾ ਸਾਈਬਰ ਕ੍ਰਾਈਮ ਹੈ ਦਿਨੋਂ ਦਿਨ ਵੱਧ ਰਿਹਾ, ਇਸ ਤੋਂ ਬਚਣ ਵਾਸਤੇ ਸਾਈਬਰ ਕ੍ਰਾਈਮ ਦਾ ਇੱਕ ਟੋਲ ਫ੍ਰੀ ਨੰਬਰ ਹੈ। ਜੇਕਰ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉੱਨੀ ਸੌ ਤੀਹ ਨੰਬਰ ਤੇ ਕਾਲ ਕਰ ਸਕਦੇ ਆ। ਇੱਕ cyber crime dot G O V in ਇਹਦੇ ਆਨਲਾਈਨ ਤੇ ਸ਼ਿਕਾਇਤ ਦਰਜ ਕਰ ਸਕਦੇ ਆ। ਸਾਈਬਰ ਕ੍ਰਾਈਮ ਤੋਂ ਬਚਣ ਵਾਸਤੇ ਫੇਕ ਕਾਲਾਂ 'ਤੇ ਵਿਸ਼ਵਾਸ ਨਾ ਕਰੋ ਜੀ। ਇਨਵੈਸਟਮੈਂਟ ਦੇ ਕਾਫੀ ਝੂਠੇ ਵਿਗਿਆਪਨ ਆਉਂਦੇ ਆ, ਉਹਨਾਂ ਤੋਂ ਬਚੋ ਜੀ ਤੇ ਬੈਂਕ ਖਾਤੇ ਜਾਂ ਓ ਟੀ ਪੀ ਦੀ ਜਾਣਕਾਰੀ ਕਿਸੇ ਅਣਜਾਣ ਵਿਅਕਤੀ ਨੂੰ ਨਾ ਦਿੱਤੀ ਜਾਵੇ ਤਾਂ ਕਿ ਇਹਨਾਂ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਕੋਈ ਵੀ ਅਣਜਾਣ ਕਲਿੱਪ ਆ ਜਾਂਦੀ ਹੈ, ਕੋਈ ਵੀ ਜੇ ਇਹੋ ਜਿਹਾ ਮਟੀਰੀਅਲ ਜਿਹੜਾ ਸੋਸ਼ਲ ਮੀਡੀਆ 'ਤੇ ਮਿਲਦਾ, ਉਹਨੂੰ ਜਲਦੀ ਕਲਿੱਕ ਨਾ ਕਰਕੇ ਤੇ ਇਹੋ ਜਿਹੇ ਕ੍ਰਾਈਮ ਤੋਂ ਬਚਿਆ ਜਾ ਸਕਦਾ ਹੈ।
ਭਾਜੀ, ਰਿਮਾਂਡ ਦੇ ਦੌਰਾਨ ਜਿਹੜੀ ਇਹਨਾਂ ਕੋਲ ਪੁੱਛਗਿੱਛ ਹੋਈ ਹੈ, ਉਹਦੇ 'ਚ ਕੀ ਡਿਸਕਲੋਜ਼ ਖਾਸ ਚੀਜ਼ ਹੋਈ ਹੈ ਜਾਂ ਕਿੰਨੀ ਅਮਾਉਂਟ ਅਜੇ ਤੱਕ ਇਹ ਠੱਗੀ ਕਰ ਚੁੱਕੇ ਆ?
ਇਹਨਾਂ ਦੇ ਅ, ਅ, ਜਿਹੜੇ ਹੈਗੇ ਆ ਜੀ, ਇਹਨਾਂ ਦੇ ਅਕਾਊਂਟ ਜਿਹੜੇ ਆਲਰੇਡੀ ਸੀਗੇ ਉਹ ਫਰੀਜ਼ ਹੋ ਚੁੱਕੇ ਆ ਜੀ ਉਹ ਆਲਰੇਡੀ, ਔਰ ਉਹਨਾਂ ਦੇ ਵਿੱਚੋਂ ਗਾਂਹ ਜਿਹੜਾ ਇਸ ਦੇ ਵਿੱਚ ਕਾਰਵਾਈ ਕਰਦੇ ਹੋਏ ਉਹਦਾ ਰਿਕਵਰ ਜਿੰਨੀ ਵੀ ਅਮਾਉਂਟ ਹੋ ਸਕੇਗੀ ਉਹ ਕੀਤੀ ਜਾਊਗੀ ਜੀ।
ਹੂੰ ਸਰ, ਰਿਕਵਰ ਦੀ ਚੀਜ਼ ਅਲੱਗ ਹੈ। ਇਹਨਾਂ ਨੇ ਟੋਟਲ ਅਮਾਉਂਟ ਕਿੰਨੀ ਕੀ ਠੱਗੀ ਕੀਤੀ ਹੈ ਅਜੇ ਤੱਕ ਔਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਨੇ?
ਇਹ ਸਰ ਪਿਛਲੇ ਦੋ ਸਾਲ ਦੇ ਕਰੀਬ ਇਹਨਾਂ ਨਾਲ ਇਹ ਇਹਦੇ ਨ- ਚੱਲਦੇ ਸੀਗੇ ਤੇ ਨੋਮੀਨਲ ਫੀਸ ਹੀ ਇਹਨਾਂ ਦੀ ਹੁੰਦੀ ਸੀਗੀ, ਪਰ ਬਾਅਦ ਦੇ ਵਿੱਚ ਉਹ ਕਾਫੀ ਵੱਡੀ ਗਿਣਤੀ ਵਿੱਚ ਇਹ ਅਮਾਉਂਟ ਕਰਦੇ ਰਹੇ ਆ ਜੀ।
ਜਿਹੜੇ ਇਹਨਾਂ ਦੇ ਅਕਾਊਂਟ ਫਰੀਜ਼ ਕੀਤੇ ਗਏ ਆ, ਉਹਨਾਂ 'ਚ ਫੰਡਸ ਹੈਗੇ ਆ ਜਾਂ ਕਢਾ ਚੁੱਕੇ ਆ?
ਉਹ ਕਾਫੀ ਫੰਡ ਇਹਨਾਂ ਨੇ ਮਿਸਯੂਜ਼ ਕਰ ਚੁੱਕੇ ਆ ਜੀ ਇਹਨਾਂ ਦੇ, ਪਰ ਸਾਡੇ ਕੋਲ ਟੈਕਨੀਕਲ ਐਵੀਡੈਂਸ ਦੇ ਤੌਰ ਤੇ ਉਹ ਚੀਜ਼ ਸਾਡੇ ਕੋਲ ਹੈਗੀ ਹੈ ਕਿਉਂਕਿ ਅਕਾਊਂਟ ਨੰਬਰ ਇਹਨਾਂ ਦਾ ਹੀ ਸੀਗਾ ਜੀ। ਜੀ, Thank you sir.
ਠੀਕ ਹੈ।
ਹਾਂਜੀ।
ਤਾਂ ਕਰਕੇ
ਅੰਤੁਲ ਸਰ
ਹਾਂਜੀ।
ਮੈਂ ਕਰ ਲਿਆ ਤੁਹਾਡਾ ਨੰਬਰ ਨੋਟ ਕਰ ਲਿਆ
ਸਰ ਮੇਰਾ ਨਾਮ ਗੈਰੀ ਹੈ। ਮੇਰੇ ਮਿਲੀਅਨਸ ਫੋਲੋਅਰ ਹੈਗੇ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ।
ਵੈਸੇ ਤਾਂ ਬਹੁਤ ਘੱਟ ਸਾਡੇ ਫੋਨ ਆਉਣਗੇ, ਕੋਈ ਇੱਦਾਂ ਦੀ ਗੱਲ
ਮੈਂ ਲੋਕਾਂ ਨੂੰ ਬਾਹਰ ਭੇਜਣ ਦੀ, ਜਿੱਦਾਂ ਜੌਬਾਂ ਲੱਭਣ ਬਾਰੇ ਵੀਡੀਓ ਬਣਾਉਂਦਾ, ਲੋਕਾਂ ਨੂੰ ਗਾਈਡ ਕਰਦਾ ਕਿ ਕਿੱਦਾਂ ਲੋਕੀ ਬਗੈਰ ਏਜੰਟ ਤੋਂ, ਬਗੈਰ ਪੈਸੇ ਖੁਦ ਅਪਲਾਈ ਕਰ ਸਕਦੇ ਆ।
ਨਹੀਂ, ਕੋਈ ਗੱਲ ਨਹੀਂ ਸਰ, ਫਿਲਹਾਲ ਮੈਨੂੰ ਨਾ ਫੁੱਲ ਚਾਰਜ ਦਿੱਤਾ ਮੈਂ ਪਹਿਲਾਂ, ਕਿਉਂਕਿ ਮੇਰੇ ਕੋਲ ਪ੍ਰੈਸ ਮੈਂ ਉੱਤੇ ਹੀ ਸੀਗਾ ਤੇ ਹੁਣ ਚਾਰਜ ਦਿੱਤਾ, ਹੁਣ ਤੁਹਾਡੇ ਨਾਲ ਸਾਂਝੀ ਕਰ।
ਜਿੱਦਾਂ ਸਰ ਨੇ ਐਕਸਪਲੇਨ ਕੀਤਾ ਕਿ ਮੇਰੀ ਛੋਟੀ ਜਿਹੀ ਫੀਸ ਇੱਕ ਹਜ਼ਾਰ ਗੱਲ ਕਰਨ ਦੀ ਹੁੰਦੀ ਜਾਂ ਸੀ ਵੀ ਕਵਰ ਲੈਟਰ ਬਣਾਉਣ ਦੀ ਹੁੰਦੀ, ਪਰ ਮੇਰੇ ਕੋਲ ਕੋਈ ਵੀਜ਼ਾ ਨਹੀਂ ਹੈ, ਮੈਂ ਕੋਈ ਲਾਇਰ ਨਹੀਂ ਹੈ, ਕੋਈ ਏਜੰਟ ਨਹੀਂ ਹੈ।
ਬੰਦਾ ਤੇ ਸੋਸ਼ਲ ਮੀਡੀਆ ਤੁਹਾਡੇ ਨਾਲ ਡਾਇਰੈਕਟ ਸਿੱਧੀ ਗੱਲ ਕਰ ਸਕਦੇ ਤੁਹਾਡੇ ਸਹਿਯੋਗ ਦੀ ਲੋੜ ਆ ਸਰ।
ਤੋ ਚਲੋ ਮੈਂ ਫਿਰ ਜਦੋਂ ਕੰਪਲੇਨ ਕੀਤੇ ਨੂੰ ਘੱਟੋ ਘੱਟ ਦੋ ਸਾਲ ਹੋ ਚੁੱਕਾ ਸੀ।
ਬਾਕੀ ਤਾਂ ਪਤਾ ਹੀ ਹੁੰਦਾ ਤੁਹਾਨੂੰ ਵੀ ਸਾਰਾ ਪਤਾ ਹੁੰਦਾ। ਮੈਂ
ਸਹਿਯੋਗ ਦੀ ਲੋੜ ਹੈ, ਸਾਰੇ ਆਪਾਂ ਟੀਮ ਹੈ, ਜੁੜ ਕੇ ਕੰਮ ਕਰਦੇ ਹਾਂ।
ਇਹ ਲੋਕੀ ਪੈਸੇ ਲੈ ਲੈਂਦੇ ਸੀ, ਪ੍ਰਸ਼ਾਂਤ ਤੇ ਉਹਦੀ ਮਦਰ ਲੈ ਲੈਂਦੇ ਸੀ। ਉਹ ਲੋਕੀ ਫਿਰ ਆ ਕੇ ਮੈਨੂੰ ਧਮਕੀਆਂ ਦਿੰਦੇ ਸੀ।
ਲੇਕਿਨ ਕਈ ਵਾਰੀ ਇਦਾਂ ਦਾ ਹੋ ਜਾਂਦਾ ਕਿ ਜਦ ਜੇ- ਜਦੋਂ ਸਾਨੂੰ ਲੋੜ ਪੈਂਦੀ ਹੈ, ਉਦੋਂ ਅਫਸਰ ਫੋਨ ਨਹੀਂ ਚੱਕਦੇ।
ਇੱਕ ਵਾਰੀ ਦੋ ਹਜ਼ਾਰ ਤੇਈ ਚ ਹਸਪੀਟਲ 'ਚ ਇੱਕ ਜਨਾਨੀ ਮੈਨੂੰ ਮਾਰਨ ਲਈ ਨੌ ਹਜ਼ਾਰ ਪਿੱਛੇ ਆ
ਸਾਨੂੰ
ਨਹੀਂ ਨਹੀਂ, ਮੈਂ I will
ਗਈ।
ਆ ਚਾਰ ਟਰਾਈ
ਮੇਰੇ
try my best. ਮੈਂ ਜੀ
ਕਿਉਂ ਵੀ ਤੁਸੀਂ
ਫੈਮਿਲੀ ਮੈਂਬਰ ਐਡਮਿਟ ਸੀਗੇ
ਮੈਂ ਇਦਾਂ ਨਹੀਂ ਕਰਦਾ।
ਉਦੋਂ ਉਦੋਂ ਹਾਲਾਤ ਦੇ ਉਹਦੇ ਫਿਰ ਪਤਾ ਕੀ ਹੁੰਦਾ
ਹੋ- ਜਲੰਧਰ ਵਿੱਚ। ਤੇ ਫਿਰ ਇਹ ਲੋਕੀ ਕੀ ਕਰਦੇ ਸੀ? ਇਹ ਲੋਕਾਂ ਨੂੰ ਗਾਲਾਂ ਕੱਢਦੇ ਸੀ, ਆਪਣੇ ਅ, ਪੈਸਾ ਲੈ ਕੇ ਤੁਸੀਂ ਸਾਡਾ ਕੁਝ ਕਰ ਨਹੀਂ ਪਾਓਗੇ।
ਯਾਰ,
ਤਾਂ ਫਿਰ ਮੈਂ ਕੰਪਲੇਂਟ ਦਿੱਤੀ, ਐਫ ਆਈ ਆਰ ਦਿੱਤੀ, ਤਾਂ ਜੋ ਪੰਜਾਬ ਪੁਲਿਸ ਨੇ ਇਹਨੂੰ ਸੋਲਵ ਕੀਤਾ।
ਇਹੀ ਗੱਲ ਉਹਨੇ ਮੈਂ ਸਹੀ ਕਰਾਂ, ਸ਼ਨੀਵਾਰ ਰਾਤੀ ਹੋਇਆ ਸੀ ਇਹ
ਇਹ ਲੋਕ ਮੇਰਾ ਸਰ ਫੇਸ ਯੂਜ਼ ਕਰਕੇ ਮੇਰੀਆਂ ਫੇਕ ਹਜ਼ਾਰ ਆਈਡੀਆਂ ਇੰਸਟਾਗ੍ਰਾਮ ਤੇ ਬਣਾ ਚੁੱਕੇ, ਬੰਦ ਕਰਾਈਆਂ ਹੋਈਆਂ, ਪੰਜ ਸੌ ਫੇਸਬੁੱਕ ਤੇ ਬਣਾ ਚੁੱਕੇ ਹੋਏ ਆ।
ਸਾਨੂੰ ਪਤਾ ਉੱਥੇ ਪਹੁੰਚ ਗਈ ਜਲੰਧਰ ਔਰ ਹੁਸ਼ਿਆਰਪੁਰ ਦੀ ਪਬਲਿਕ ਸੀ, ਲੋਕਲ ਦੀ ਲੇਕਿਨ ਕੋਈ ਕੰਟਰੋਲ ਕਰਨ ਨੂੰ ਤਿਆਰ ਨਹੀਂ।
ਤੇ ਇਹ ਮੇਰਾ ਚਿਹਰਾ ਯੂਜ਼ ਕਰਕੇ ਮੇਰੀ ਸੇਫਟੀ ਰਿਸਕ ਚ ਪਾ ਕੇ ਪੈਸਾ ਕਮਾਉਂਦੇ ਸੀ।
ਇਦਾਂ ਜੇ ਕਿਤੇ ਨਾ ਫੇਰ ਪਤਾ ਲੱਗਦਾ ਕਿ ਹਾਂ ਵੀ
ਕਿੰਨੇ ਕਿੰਨੇ ਕੁ ਅਮਾਉਂਟ ਹੁਣ ਤੱਕ ਕਰ ਚੁੱਕੇ
ਮੇਰੇ ਖਿਆਲ ਨਾਲ ਇੱਕ ਤੋਂ ਦੋ ਕਰੋੜ ਦੇ ਵਿੱਚ ਤਾਂ ਕਰ ਚੁੱਕੇ ਹੋਏ।
ਪੁਲਿਸ ਵਾਲਿਆਂ ਨੂੰ ਆਪਣੇ ਮਹਿਕਮੇ ਦੇ ਵਰਤਦੇ ਹੋ ਕਿ ਹਾਂ ਵੀ ਬੁਲਾ ਲਓ ਇਹਨਾਂ ਨੂੰ,
ਕਰ ਚੁੱਕੇ ਆ?
ਹਾਂਜੀ,
ਇਹ ਕਿੰਨੇ
ਫੜੋ, ਲਵਾ ਦਿਓ, ਗੱਲ ਖਤਮ।
ਕਿਉਂਕਿ ਅੱਠ ਨੌ ਅੱਠ ਨੌ ਕਾਫੀ ਲੋਕੀ ਪੂਰੇ ਵਰਲਡ 'ਚ।
ਤੁਹਾਨੂੰ ਕਦੋਂ ਪਤਾ ਲੱਗਾ ਇਹਨਾਂ ਦੇ ਬਾਰੇ?
ਮੈਂ
ਮੈਨੂੰ ਦੋ ਹਜ਼ਾਰ ਬਾਈ 'ਚ ਪਤਾ ਲੱਗਣਾ ਸ਼ੁਰੂ ਹੋ ਗਿਆ ਸੀ।
ਫੀ ਸਟੇਟ ਸਰ
ਵਾ
ਤੇ ਤੁਸੀਂ ਕੋਈ ਇਹਦੇ ਬਾਰੇ ਕੰਪਲੇਂਟ ਵੀ ਕੀਤੀ ਪਹਿਲਾਂ?
ਨਹੀਂ ਸਰ, ਇੰਨਾ ਨਹੀਂ ਇਹ ਜਲੰਧਰ ਜਲੰਧਰ ਦੀ ਨੌਕਰੀ ਹੈ ਜੀ, ਸਾਰੇ ਦੋਵੇਂ ਜਲੰਧਰ ਬਹੁਤ ਸਤਾਈ ਸਾਲ ਚ ਅਠਾਈ ਸਾਲ ਮੇਰੇ ਉਮਰ ਆ, ਜਿਹੜੇ ਤੁਹਾਡੇ ਵਰਗੇ ਸੀਨੀਅਰ ਅਫਸਰਾਂ ਨਾਲ ਬਿਲਕੁਲ ਆਪਣਾ ਬਹੁਤ ਵਧੀਆ ਪਿਆਰ ਹੈ।
ਕੀਤੀ ਸੀ, ਮੇਰੀ ਦੋ ਹਜ਼ਾਰ ਬਾਈ 'ਚ ਵੀ ਕੀਤੀ, ਤੇਈ 'ਚ ਵੀ ਕੀਤੀ, ਪਰ ਪ੍ਰੋਬਲਮ ਸੀ ਕਿ ਡੀਐਸਪੀ, ਐਸਐਸਪੀ ਬਦਲ ਜਾਂਦੇ ਸੀ। ਫਿਰ ਦੋ ਹਜ਼ਾਰ ਚੌਵੀ 'ਚ ਇਹਨਾਂ ਨੇ ਜਦ ਥਾਣਾ ਬਣਿਆ, ਇਹਨਾਂ ਨੇ ਮੇਰੀ ਪਹਿਲੀ ਐਫ ਆਈ ਆਰ ਦਰਜ ਕੀਤੀ ਤੇ ਉਹਨੂੰ ਫਿਰ ਨੌਂ ਮਹੀਨੇ ਲੱਗ ਗਏ ਰੇਡ ਪਾਉਣ ਦੇ। ਫਿਰ ਦੀਪਕ ਸਰ, ਸ਼ਰਮਾ ਸਰ ਦੀ ਟੀਮ ਗਈ, ਇਹਨਾਂ ਨੇ ਬੰਦੇ ਫੜੇ। ਇਹਨਾਂ ਨੇ ਕਿਹਾ ਤੂੰ ਡਰ ਨਾ, ਤੇਰਾ ਮੈਂ ਕੰਮ ਕਰਾਂਗਾ। ਦੀਪਕ ਸਰ ਤੇ ਦਲਜੀਤ ਸਰ ਦੀ ਟੀਮ ਨੇ ਬੰਦੇ ਫੜ ਕੇ ਫਿਰ ਉਹਨਾਂ ਅੰਦਰ ਦੇ।
ਤੁਸੀਂ ਸੈਟੀਸਫਾਈਡ ਹੋ ਪੁਲਿਸ ਦੀ ਐਕਟੀਵਿਟੀ?
ਮੈਂ ਸੈਟੀਸਫਾਈਡ ਹਾਂ। ਬਸ ਮੈਂ ਇਹ ਕਹਿੰਦਾ ਕਿ ਹੁਣ ਕੋਈ ਕੋਈ ਵੀ ਆਦਮੀ ਮੇਰੇ ਨਾਲ ਕੋਈ ਫੇਕ ਆਈਡੀ ਬਣਾਏਗਾ ਤਾਂ ਉਹਨੂੰ ਵੀ ਉਹੀ- ਇਹੀ ਹਾਲ ਹੋਏਗਾ, ਕਿਉਂਕਿ ਹੁਣ ਸਾਨੂੰ ਪਤਾ ਲੱਗਿਆ ਪ੍ਰੋਸੈਸ ਕੀ ਹੈ। ਤੇ ਮੇਰੇ ਨਾਂ ਤੇ ਫੇਕ ਆਈਡੀ ਕੋਈ ਨਾ ਬਣਾਵੇ।
ਤੇ ਤੁਸੀਂ ਕਿੰਨੀ ਦੇਰ ਤੋਂ ਤੁਸੀਂ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਮੈਨੂੰ ਹੋ ਗਏ ਸਾਢੇ ਤਿੰਨ ਚਾਰ ਸਾਲ ਤੇ ਮੇਰੇ ਕਾਫੀ ਜ਼ਿਆਦਾ ਫਾਲੋਅਰਸ ਨੇ, ਪੂਰੇ ਵਰਲਡ ਦੇਖਦਾ ਵਾ ਮੈਨੂੰ। ਪਰ
ਤੁਸੀਂ ਐਨ ਆਰ ਆਈ ਹੋ ਕਿ ਇੰਡੀਅਨ ਰੈਜ਼ੀਡੈਂਟ ਹੋ?
ਮੈਂ ਐਨ ਆਰ ਆਈ।
ਇੰਗਲੈਂਡ the residency ਹੈ, ਇੰਗਲੈਂਡ ਦਾ ਪਾਸਪੋਰਟ ਆ, ਇੰਗਲੈਂਡ ਦਾ ਪਾਸਪੋਰਟ ਆ।
N R I, England ਦੇ ਰੈਜ਼ੀਡੈਂਟ।
ਬਸ ਇਹੀ ਕਹਾਂਗਾ ਕਿ ਪਲੀਜ਼ ਇਹਨਾਂ ਤੇ ਫੇਕ ਆਈਡੀਆਂ ਨਾ ਬਣਾਓ। ਲੋਕੀ ਫਰਾਡ ਕਰਦੇ ਕਰੋ, ਪਰ ਮੈਨੂੰ ਮੇਰੀ ਲਾਈਫ ਰਿਸਕ 'ਚ ਨਾ ਪਾਓ, ਕਿਉਂਕਿ ਲੋਕੀ ਫਿਰ ਸੜਕ ਤੇ ਮੈਨੂੰ ਆ ਕੇ ਮੈਨੂੰ ਟੌਰਚਰ ਕਰਦੇ। ਕੱਲ੍ਹ ਮੇਰੀ ਮੈਂ ਵੀ ਸਿੰਗਲ ਅਰਨਿੰਗ ਫੈਮਿਲੀ ਮੈਂਬਰ ਆ, ਮੇਰੇ ਕੋਲ ਪੰਜ ਲੋਕੀ ਖਾਣ ਵਾਲੇ ਆ। ਕੱਲ੍ਹ ਮੈਨੂੰ ਕੁਝ ਹੋ ਜਾਏਗਾ ਤਾਂ ਮੇਰੀ ਫੈਮਿਲੀ ਕਿੱਥੇ ਜਾਏਗੀ ਨਾ? That's the reason ਮੈਨੂੰ ਐਫ ਆਈ ਆਰ ਕਰਨੀ ਪਈ। ਤਾਂ ਮੇਰੇ ਵੱਲੋਂ ਜੋ ਮਰਜ਼ੀ ਕਰੋ, ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ, ਪਰ ਮੈਂ ਸੈਟੀਸਫਾਈਡ ਆ ਕਿ ਮੇਰੇ ਨਾਲ ਆਗਰੇ ਗਏ, ਬੰਦੇ ਫੜੇ ਐਂਡ ਮੈਨੂੰ ਰਿਜ਼ਲਟ ਮਿਲ ਗਿਆ। Thanks.